ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਮੈਂ ਡਾਕਟਰ ਸਤਨਾਮ ਸਿੰਘ ਅਜਨਾਲਾ, ਸੂਬਾ ਪ੍ਰਧਾਨ ਜਮਹੂਰੀ ਕਿਸਾਨ ਸਭਾ ਪੰਜਾਬ ਅਤੇ ਸੰਯੁਕਤ ਕਿਸਾਨ ਮੋਰਚੇ ਦਾ NCCM member ਦੇ ਤੌਰ ਤੇ ਇਹ ਪ੍ਰੈਸ ਨੂੰ, ਮੀਡੀਆ ਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਵਿੱਚ ਆਏ ਸਾਲ 20-25 ਹਜ਼ਾਰ ਕਰੋੜ ਰੁਪਏ ਦਾ ਹੜ੍ਹਾਂ ਦੇ ਨਾਲ ਫਸਲਾਂ ਦਾ ਨੁਕਸਾਨ ਹੋ ਜਾਂਦਾ। ਇਸ ਤੋਂ ਇਲਾਵਾ ਲੋਕਾਂ ਦੇ ਜਾਨ ਮਾਲ, ਡੰਗਰਾਂ ਦੇ ਹੋਰ ਇਸ ਤੋਂ ਇਲਾਵਾ ਖਰਚੇ ਹੋ ਜਾਂਦੇ। ਇਹਨੂੰ ਰੋਕਣ ਲਈ ਇੱਕੋ ਇੱਕ ਹੱਲ ਆ ਦੁਨੀਆ ਦੇ ਉੱਤੇ ਕਿ ਜਿਹੜੇ ਦਰਿਆ ਵਾ, ਉਹਨਾਂ ਦਾ ਨਹਿਰੀਕਰਨ ਕੀਤਾ ਜਾਵੇ। ਮੈਂ ਮਿਸਾਲ ਦੇ ਤੌਰ ਤੇ ਦੱਸਣਾ ਚਾਹੁੰਦਾ, ਅਸੀਂ ਆਹ ਰਾਵੀ ਦੇ ਇਲਾਕੇ 'ਚ ਰਹਿਣ ਵਾਲੇ ਹਾਂ। ਰਾਵੀ ਮਾਧੋਪੁਰ ਤੋਂ ਨਿਕਲਦਾ ਵਾ, ਇਹਦੀ ਲੰਬਾਈ ਜਾ ਕੇ ਕੱਕੜ ਰਾਣੀਆਂ 'ਚ ਪੈਂਦਾ, ਉੱਥੋਂ ਅਗਾੜੀ ਪਾਕਿਸਤਾਨ 'ਚ ਪੈ ਜਾਂਦਾ। 164 ਕਿਲੋਮੀਟਰ ਇਹ ਲੰਬਾ ਵਾ। ਜੇਕਰ ਇਹਦੇ ਉੱਤੇ 12 ਫੁੱਟ ਉੱਚੀ, 22 ਫੁੱਟ ਚੌੜੀ ਕੰਕਰੀਟ ਦੀ ਬਹੁਤ ਪੱਕੀ ਜਿਹੜੀ ਆ ਉਹ ਤੁੱਸੀ ਬਣਾਈ ਜਾਵੇ, ਉਹਦੇ ਉੱਤੇ 22 ਫੁੱਟ ਪੱਕੀ ਸੜਕ ਬਣਾਈ ਜਾਵੇ, ਨਾਲੇ ਆਵਾਜਾਈ, ਇਹਦੇ ਨਾਲ ਲੋਕਾਂ ਦੀ ਆਰਥਿਕ ਹਾਲਤ ਵੀ ਹੋਊਗੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਐਤਕੀ ਜਿਹੜਾ ਹੜ੍ਹ ਆਇਆ ਵਾ, ਇਹ ਹੜ੍ਹ ਕੋਈ ਕਰੋਪੀ ਨਹੀਂ ਗੀ, ਕੁਦਰਤ ਦਾ ਹੜ੍ਹ ਨਹੀਂ ਗਾ। ਅੱਜ ਤੋਂ 15 ਦਿਨ ਪਹਿਲਾਂ ਜਿਹੜਾ ਥੀਨ ਡੈਮ ਆ ਰਣਜੀਤ ਸਾਗਰ ਵਿੱਚ ਤਕਰੀਬਨ 527 ਮੀਟਰ ਦੀ ਉਚਾਈ ਦਾ ਪਾਣੀ ਹੋ ਗਿਆ ਸੀ। ਇਹਨਾਂ ਨੂੰ ਉਦੋਂ ਹੀ ਉਹਦੇ ਵਿੱਚ ਪਾਣੀ ਜਿਹੜਾ ਛੱਡਣਾ ਚਾਹੀਦਾ ਹੌਲੀ ਹੌਲੀ ਕਰਕੇ। ਇਹ ਚਾਹੀਦਾ ਸੀ ਇਹਨਾਂ ਨੂੰ ਜਦੋਂ 520 ਜਾਂ 21 ਮੈਟ੍ਰਿਕ ਮੀਟਰ ਜਿਹੜਾ ਹੋ ਗਿਆ ਸੀ, ਉਦੋਂ ਹੌਲੀ ਹੌਲੀ ਛੱਡਦੇ, ਕੋਈ ਹੜ੍ਹ ਨਹੀਂ ਸੀ ਆਉਣਾ। ਇਹਨਾਂ ਜਦੋਂ 527 ਹੋਇਆ ਵਾ, ਉਦੋਂ ਪਾਣੀ ਛੱਡਿਆ ਵਾ। ਜਿਹੜਾ ਖਤਰੇ ਦੇ ਪੁਆਇੰਟ ਤੋਂ 1 ਮੀਟਰ ਹੁੰਦਾ ਨਾ ਉੱਚਾ, ਇਹਦੇ ਨਾਲ ਤਬਾਹੀਆਂ ਆ ਜਾਂਦੀਆਂ। ਇਸ ਇਲਾਕੇ ਦੇ ਵਿੱਚ ਅਸੀਂ ਫਿਰੇ ਹਾਂ, ਅੱਜ ਵੀ ਜਾਣਾ ਵਾ। ਬਹੁਤ 50 ਪਿੰਡਾਂ ਦਾ ਤਕਰੀਬਨ 8-8, 9-9 ਫੁੱਟ ਪਾਣੀ ਆ। ਲੋਕ ਕੋਠਿਆਂ ਤੇ ਚੜ੍ਹੇ ਆ, ਮਾਲ ਡੰਗਰ ਲੋਕਾਂ ਬਾਹਰ ਕੱਢਿਆ ਵਾ। ਅਜੇ ਵੀ ਲੋਕੀ ਆਪਣੀਆਂ ਜਾਨ ਮਾਲ ਦੀ ਰਾਖੀ ਕਰ ਰਹੇ ਆ, ਲੋਕਾਂ ਨੂੰ ਰੋਟੀ ਦੇ ਵੀ ਲਾਲੇ ਪੈ ਰਹੇ ਆ। ਇੱਥੇ ਤਕਰੀਬਨ ਗੁਰਦਾਸਪੁਰ ਤੇ ਅੰਮ੍ਰਿਤਸਰ ਦੇ ਵਿੱਚੋਂ ਦੀ ਇਹ ਲੰਘਦਾ ਵਾ। ਇੱਥੇ 500 ਕਰੋੜ ਫਸਲਾਂ ਦੀ ਤਬਾਹੀ ਹੋ ਗਈ ਆ। ਜਿਹੜਾ ਮੈਂ ਪਹਿਲਾਂ ਦੱਸਿਆ ਵਾ, 164 ਕਿਲੋਮੀਟਰ ਲੰਮੀ ਤੁੱਸੀ ਤੇ ਉੱਤੇ ਸੜਕ ਬਣਾਉਣ ਦੇ ਵਿੱਚ ਤਕਰੀਬਨ 350 ਕਰੋੜ ਰੁਪਈਆ ਖਰਚਾ ਹੋਊਗਾ। ਇਹ ਵੇਖ ਲਓ ਤੁਸੀਂ ਵੀ ਐਤਕੀ 500 ਕਰੋੜ ਦਾ ਨੁਕਸਾਨ, ਇਹ 350 ਕਰੋੜ ਦਾ ਜਿਹੜਾ ਵਾ ਜੇ ਖਰਚਾ, ਸਰਕਾਰਾਂ ਇਸ ਬੰਨੇ ਸੋਚਦੀਆਂ ਹੀ ਨਹੀਂ, ਉਹਨਾਂ ਦੇ ਸਾਹਮਣੇ ਨਹਿਰੀਕਰਨ ਆਉਂਦਾ ਹੀ ਨਹੀਂ। ਇਹਦੇ ਨਾਲ ਹੋਰ ਕੀ ਹੋਊਗਾ? ਜਿਹੜਾ ਮੈਂ ਨਵੀਂ ਗੱਲ ਦੱਸਣਾ ਚਾਹੁੰਦਾ ਵਾਂ ਤੁਹਾਡੇ ਰਾਹੀਂ, ਮੀਡੀਆ ਰਾਹੀਂ, ਕਿ ਕੱਕੜ ਰਾਣੀਆਂ ਦੇ ਵਿੱਚ ਜਾ ਕੇ ਇੱਕ ਬਹੁਤ ਵੱਡੀ ਝੀਲ ਬਣ ਜਾਂਦੀ ਆ। ਇਹ ਇੱਕ ਕਿਸਮ ਦਾ ਮਿੰਨੀ ਸਮੁੰਦਰ ਬਣ ਜਾਂਦਾ। ਉੱਥੋਂ ਇੱਕ ਬਹੁਤ ਵੱਡੀ ਰਾਵੀ ਦੇ ਵਿੱਚੋਂ, ਉਹਦਾ ਨਾਂ ਅੰਮ੍ਰਿਤਸਰ ਨਹਿਰ, ਜਾਂ ਗੁਰੂ ਰਾਮਦਾਸ ਨਹਿਰ, ਕੋਈ ਵੀ ਨਾਂ ਰੱਖ ਕੇ ਉਹ ਨਹਿਰ ਕੱਢੀ ਜਾਵੇ। ਇਹਦੇ ਨਾਲ ਅੰਮ੍ਰਿਤਸਰ ਸ਼ਹਿਰ ਨੂੰ ਆਲੇ ਦੁਆਲੇ ਪਾਣੀ ਦੀ ਵੀ ਆਬਪਾਸ਼ੀ ਹੋਊਗੀ, ਸਵੱਛ ਪਾਣੀ ਵੀ ਮਿਲੂਗਾ। ਮੇਰਾ ਭਾਵ ਕਹਿਣ ਦਾ ਵੀ ਇਸ ਤਰ੍ਹਾਂ ਸਾਰੇ ਪੰਜਾਬ ਦੇ ਦਰਿਆਵਾਂ ਨੂੰ ਜੇਕਰ ਨੱਥ ਪਾਉਣੀ ਆ, ਉਹਨਾਂ ਦਾ ਨਹਿਰੀਕਰਨ ਕਰਨਾ ਵਾ, ਕੋਈ ਬਹੁਤਾ ਨਹੀਂ, ਇਹ ਸਾਰਾ ਹੀ ਕੋਈ 20,000 ਕਰੋੜ ਦਾ ਖਰਚਾ ਵਾ। ਇਹਦੇ ਨਾਲ ਆਬਪਾਸ਼ੀ ਵੀ ਵਧੂਗੀ। ਆਹ ਬਿਆਸ ਦਰਿਆ ਲੈ ਲਓ, ਹਰ ਸਾਲ ਹੀ ਇਹ ਮਾਰ ਕਰਦਾ। ਇਹਦੇ ਵਿੱਚ ਜੇ ਠੋਕਰਾਂ ਲਾ ਕੇ, ਬੰਨ ਲਾ ਕੇ ਪਾਣੀ ਨੂੰ ਚੁੱਕਿਆ ਜਾਵੇ, ਤੁਹਾਨੂੰ ਯਾਦ ਹੋਊਗਾ ਵੀ ਜਿਹੜੇ ਸੂਏ ਦੇ ਵਿੱਚ ਅਸੀਂ ਵੀ ਮੋਗਾ ਲਾਉਂਦੇ ਰਹੇ ਹਾਂ, ਜਿੱਥੇ ਠੋਕਰ ਲਾ ਲਈਦੀ ਮੋਗੇ ਨੂੰ ਪਾਣੀ ਜ਼ਿਆਦਾ ਆ ਜਾਂਦਾ ਸੀ। ਠੋਕਰਾਂ ਲਾ ਕੇ ਨਵੀਆਂ ਨਹਿਰਾਂ ਕੱਢੀਆਂ ਜਾਣ। ਇਹ ਇੱਕ ਨਵੀਂ ਗੱਲ ਦੱਸਣੀ ਚਾਹੁੰਦੇ, 1977 ਦੀ ਰੋਪੜ ਦੇ ਲਾਗੋਂ ਇਹ ਜਿਹੜਾ ਸਤਲੁਜ ਦਰਿਆ ਵਾ, ਇਹਦੇ ਚੋਂ SYL ਜਿਹੜੀ ਉਹ ਬਣੀ ਪਹਿਲੀ ਸਾਡੀ ਆ ਜਿਹੜੀ ਨਹਿਰ, ਉਹਦੇ ਵਿੱਚੋਂ ਦਸ਼ਮੇਸ਼ ਨਹਿਰ ਦਾ ਜ਼ਮੀਨ ਵੀ ਲਈ ਹੋਈ ਆ, ਗੱਲਬਾਤ ਸਾਰੀ ਹੋਈ ਆ, ਇੰਨੇ ਸਾਲ ਲੰਘ ਗਏ ਆ, ਉਹਨੇ ਬੱਸੀ ਪਠਾਣਾ ਗਾਂਹ ਫਤਿਹਗੜ੍ਹ ਸਾਹਿਬ 'ਚ ਪਾਣੀ ਦੇਣਾ ਸੀ, ਉਹ ਨਹਿਰ ਨਹੀਂ ਕੱਢੀ। ਇਸੇ ਤਰ੍ਹਾਂ ਲੋਕ ਮੰਗ ਕਰਨ ਡਏ ਵੀ 50 ਕਿਲੋਮੀਟਰ ਨਹਿਰ ਤੁਸੀਂ ਨੰਗਲ ਡੈਮ ਤੋਂ ਕੱਢੋ, ਉਹਦੇ ਨਾਲ ਸਾਰਾ ਰੋਪੜ ਵਸੂਗਾ। ਇਹ ਜਿਹੜੀ ਆਪਾਂ ਜਦੋਂ ਚੰਡੀਗੜ੍ਹ ਨੂੰ ਜਾਂਦੇ ਜਾਂ ਆਉਂਦੇ ਹਾਂ ਤੇ ਸਾਡੇ ਖੱਬੇ ਹੱਥ ਇੱਕ ਨਹਿਰ ਆ, ਬਿਸ ਦੁਆਬਾ ਨਹਿਰ ਕਹਿੰਦੇ ਉਹਨੂੰ, ਉਹ ਜਲੰਧਰ ਇਲਾਕੇ 'ਚ ਪੈਂਦੀ ਆ, ਉਹ ਸਾਰੀ ਡੇਢ ਮਹੀਨਾ ਚਲਾਉਂਦੇ ਆ। ਉਹਨੂੰ ਸਾਰਾ ਸਾਲ ਚਲਾਉਣ ਲਈ ਅਸੀਂ ਇੱਕ ਪੁਆਇੰਟ ਦਿੱਤਾ ਸੀ ਸੈਕਟਰੀ ਨੂੰ, ਇਰੀਗੇਸ਼ਨ ਨੂੰ, ਵੀ ਇਹਨੂੰ ਸਾਰਾ ਸਾਲ ਚਲਾਓ, ਜੇ ਤੁਸੀਂ ਸਮਝਦੇ ਅਗਾੜੀ ਪਾਣੀ ਵੱਧ ਆ, ਅਗਲੇ ਬੰਨੇ ਮੋੜ ਕੇ ਤੇ ਤੁਸੀਂ ਫੇਰ ਸਤਲੁਜ ਦਰਿਆ 'ਚ ਪਾ ਦਿਓ। ਇਸੇ ਤਰ੍ਹਾਂ ਹੋਰ ਨਹਿਰਾਂ ਵੀ ਜਿਹੜੀਆਂ ਉਹ ਨਿਕਲ ਸਕਦੀਆਂ, ਅਜੇ ਤੱਕ ਇਹਨਾਂ ਕੋਲ ਕੰਢੀ ਨਹਿਰ ਹੀ ਨਹੀਂ ਪੂਰੀ ਬਣੀ। ਸੋ ਇਹ ਮੈਂ ਦੱਸਣਾ ਚਾਹੁੰਦਾ ਤੁਹਾਡੇ ਚੈਨਲ ਰਾਹੀਂ ਵੀ ਇਹ ਕੋਈ ਕਰੋਪੀ ਨਹੀਂ, ਕੋਈ ਕੁਦਰਤ ਨਹੀਂ, ਕੋਈ ਬਹੁਤੀਆਂ ਬਾਰਿਸ਼ਾਂ ਕਰਕੇ ਨਹੀਂ, ਇਹ ਸਾਰਾ ਕੰਮ ਮੈਨ ਮੇਡ ਆ। ਇਹਨੂੰ ਸੁਚੱਜੇ ਢੰਗ ਨਾਲ ਕਰ ਹੀ ਨਹੀਂ ਰਹੇ। ਹੁਣ ਸਾਡੇ ਰਾਵੀ ਦੇ ਨਾਲ ਮੈਂ ਪਹਿਲਾਂ ਵੀ ਦੱਸ ਚੁੱਕਾ, 50-60 ਪਿੰਡ ਬੜੇ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਆ, ਅਜੇ ਤੱਕ ਕੋਈ ਪ੍ਰਬੰਧ ਨਹੀਂ ਕੀਤਾ। ਇੱਥੇ ਇੱਕ ਨਵਾਂ ਪੁਲ ਬਣਾਉਣ ਡਏ ਸੀ ਘੋਨੇਵਾਲ ਦੇ ਅਗਲੇ ਬੰਨੇ, ਉਹ ਪੁਲ ਦਾ ਡਾਇਰੈਕਸ਼ਨ ਹੀ ਠੀਕ ਨਾ ਬਣਾਈ। ਉਹਦੇ ਉੱਤੇ ਬਾਅਦ ਜਿਹੜਾ ਪਰਿਆਪਤ ਮਿੱਟੀ ਪਾਉਣੀ ਹੁੰਦੀ, ਪੁਲ ਬਣਾਉਣ ਤੋਂ ਬਾਅਦ ਵੀ ਉਹਦਾ ਬੜਾ ਵੱਡਾ ਕੰਮ ਹੁੰਦਾ, ਨਾ ਕਰਨ ਕਰਕੇ ਉੱਥੋਂ ਹੀ ਤੁਸੀਂ ਟੁੱਟ ਗਈ ਆ ਤੇ ਉਹ ਨਹੀਂ ਕੀਤੀ। ਹੁਣ ਜੋ ਸਾਨੂੰ ਪਤਾ ਲੱਗਾ ਸਾਡੇ ਸਾਧਨਾਂ ਤੋਂ ਵੀ 7000 ਬੋਰੀ ਲਿਆਂਦੀ ਆ, ਉਹ ਇੱਥੇ ਅਜਨਾਲੇ ਦੇ ਲਾਗੇ ਗਊਸ਼ਾਲਾ ਵਿੱਚੋਂ ਗਊਆਂ ਕੱਢ ਕੇ ਉੱਥੋਂ ਮਿੱਟੀ ਭਰ ਕੇ ਖੜਨੀ ਆ। ਮੈਂ ਇਹ ਕਹਿਣਾ ਚਾਹੁੰਦਾ ਸਰਕਾਰ ਨੂੰ ਵੀ ਜੇ ਰਾਵੀ ਦਰਿਆ ਤੇ ਬੰਨ ਲਾਉਣਾ ਵਾ ਤੇ ਜਾਲ ਲੋਹੇ ਦੇ ਲਿਆਓ ਤੇ ਇੱਕ ਇਹ ਜਿਹੜਾ ਹੁੰਦਾ ਵਾ ਪੱਥਰ ਆ, ਪੱਥਰ ਦੇ ਜਾਲ ਬਣਾਓ, ਉਹਦੇ 'ਚ ਪੱਥਰ ਪਾਓ, ਨਾਲ ਦੀ ਨਾਲ ਜਿਹੜੀ ਆ ਉਹ 10-15 ਹਜ਼ਾਰ ਬੋਰੀਆਂ ਮਿੱਟੀ ਦੀਆਂ ਭਰ ਕੇ ਲਿਆਓ। ਇਹ ਜਿੰਨਾ ਚਿਰ ਤੁਸੀਂ ਬੰਨਦੇ ਨਹੀਂ, ਓਨਾ ਚਿਰ ਤੇ ਪਾਣੀ ਆਉਂਦਾ ਹੀ ਰਹਿਣਾ ਵਾ। ਉਧਰੋਂ ਆ ਪਿਛਲੇ ਬੰਨੇ ਉਹ ਜਿਹੜੇ ਉਹਦੇ ਟੁੱਟ ਗਏ ਆ ਦਰਵਾਜ਼ੇ, ਉਹਨਾਂ ਨੂੰ ਛੇਤੀ ਤੋਂ ਛੇਤੀ ਰਿਪੇਅਰ ਕਰੋ। ਇਹਨਾਂ ਕੋਲ ਕੋਈ ਸਾਧਨ ਹੀ ਹੈ ਨਹੀਂ, ਕੋਈ ਦਰਿਆਵਾਂ ਦਾ ਚੱਜ ਦਾ ਕੰਟਰੋਲ ਨਹੀਂ ਗਾ, ਕੁਦਰਤ ਤੇ ਛੱਡੇ ਆ। ਸੋ ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਲੋਕਾਂ ਦਾ ਇਸ ਵੇਲੇ ਸਰਕਾਰ ਨੂੰ ਬਾਂਹ ਫੜਨੀ ਚਾਹੀਦੀ ਆ ਫੌਰੀ ਤੌਰ ਤੇ। ਹੁਣ ਕਾਹਦੀ ਗਰਦੌਰੀ ਦੀ ਲੋੜ ਆ? ਦਿਸਣ ਡਿਆ ਵੀ ਪਿੰਡ ਸਾਰਾ ਡੁੱਬ ਗਿਆ, ਉਹਦੇ ਜਿੰਨੇ ਏਕੜ ਆ ਉਹਨੂੰ 70,000 ਰੁਪਈਏ ਨਾਲ ਜਰਬ ਦੇ ਕੇ ਜਿਨ੍ਹਾਂ ਜਿਨ੍ਹਾਂ ਦੀ ਜ਼ਮੀਨ ਉਹਨਾਂ ਨੂੰ ਪੈਸੇ ਦਿਓ, ਜਿਹਦਾ ਕੋਠਾ ਬਰਬਾਦ ਹੋ ਗਿਆ ਉਹਦੇ ਪੈਸੇ ਦਿਓ, ਜਿਹਦਾ ਡੰਗਰ ਮਾਰਿਆ ਗਿਆ ਦੁੱਧ ਧਾਰੂ ਉਹਨੂੰ 1.5 ਲੱਖ ਰੁਪਈਆ ਦਿਓ। ਜਿਹੜੇ ਮਜ਼ਦੂਰ ਆ, ਨਵੀਂ ਗੱਲ ਮੈਂ ਕਰਨੀ ਚਾਹੁੰਦਾ, ਮਜ਼ਦੂਰਾਂ ਨੂੰ ਇਹੋ ਜਿਹੇ ਪਿੰਡਾਂ 'ਚ ਕੋਈ ਕੰਮ ਨਹੀਂ ਮਿਲ ਰਿਹਾ, ਉਹ ਬੇਆਸਰਾ ਹੋ ਗਿਆ। ਉਹਨਾਂ ਨੂੰ ਅਸੀਂ ਸੰਯੁਕਤ ਕਿਸਾਨ ਮੋਰਚੇ ਨੇ ਨਾਅਰਾ ਲਾਇਆ ਸੀ ਸਮਰਾਲੇ ਵਿੱਚ ਵੀ ਉਹਨਾਂ ਵਿਚਾਰਿਆਂ ਨੂੰ 7000 ਰੁਪਈਆ ਹਰ ਮਜ਼ਦੂਰ ਨੂੰ, ਜਿਹੜੇ ਇਸ ਕਰਕੇ ਵਿਹਲੇ ਹੋ ਗਏ, ਉਹਨਾਂ ਨੂੰ ਦਿਓ। ਇਸ ਤਰ੍ਹਾਂ ਮਨੁੱਖਤਾਵਾਦੀ ਕਦਮ ਜਿਹੜੇ ਚੁੱਕੋ, ਦਰਿਆਵਾਂ ਨੂੰ ਹੜ੍ਹਾਂ ਤੋਂ ਰੋਕੋ, ਇਹ ਅਸੀਂ ਕਹਿਣਾ ਚਾਹੁੰਦੇ ਹਾਂ। ਸੰਯੁਕਤ ਕਿਸਾਨ ਮੋਰਚੇ ਨੇ ਬੀੜਾ ਚੁੱਕਿਆ ਵਾ ਵੀ ਦਰਿਆਵਾਂ ਦਾ ਨਹਿਰੀਕਰਨ ਕਰੋ, ਦਰਿਆਵਾਂ ਦਾ ਨਹਿਰੀਕਰਨ ਕਰੋ।